ਨਾ ਮੈਂ ਤੁਹਾਡਾ ਰੀਂਦਰ ਸਿੰਘ ਜੀ ਕਿੱਥੋਂ ਚਲੇ ਸੀ ਕਿੱਥੇ ਜਾ ਰਹੇ ਹੋ ਮੋਰਟਾਰ ਸਿੰਘ ਤੋਂ ਚਲੇ ਸੀ ਜੀ ਤੇ ਵਹਿੰਡੇ ਜਾ ਰਹੇ ਸੀ ਕਿੱਮੇ ਜਾ ਰਹੇ ਕੋਟਪੂਰੇ ਕੋਟਪੂਰੇ ਹਾਂਜ ਕੋਟ ਪੂਰੇ ਖੇਰ ਜਾ ਰਹੇ ਸੀ ਮੇ ਵੀ ਜਾ ਰਹੇ ਸੀ ਹਾਂ ਜੀ ਕਿੱਮੇ ਜਾ ਰਹੇ ਸੀ ਤੇ ਕੀ ਗੱਲ ਉੱਥੇ ਸ਼ਗਨਾ ਪ੍ਰੋਗਰਾਮ ਸੀ ਉੱਥੇ ਜਾ ਰਹੇ ਸੀ ਫਿਰ ਕੀ ਹੋਇਆ ਕੋਟ ਵਸੇ ਕੋੜਿਆ ਕਿ ਗੱਡੀ ਲੱਗੀ ਜੀ ਤੀਜੇ ਦੇ ਮੇਰੇ ਜੀ ਅੱਛਾ ਫਿਰ ਕਿੰਨੇ ਹੜੇ ਦਖਮੀ ਕਿ ਚਾਰ ਜਾਨ ਜਖਮੀ ਹੈ ਜੀ ਇੱਕ ਦੀ ਬਾਹ ਫ੍ਰੈਕਚਰ ਹੋ ਗਿਆ ਇੱਕ ਦੀ ਡੈਡ ਹੋ ਗਿਆ ਮੌਤਰੀ ਜੀ ਹਾਂ ਜੀ ਕਿਵੇਂ ਲੱਗੀ ਗੱਲ ਕੀ ਗੱਲ ਸਭ ਕਰਦੀ ਉਹ ਬੰਦਾ ਜਿਹੜਾ ਮੂਹਰੇ ਗੱਡੀ ਆਉਈ ਦਾਰੂ ਪੀਤੀ ਹੋਈ ਆ ਜੀ ਜਿਹੜੇ ਵਿੱਚ ਗੱਡੀ ਮਾਰੀ ਹਾਂਜੀ ਪਰਮਦੀ ਕੀ ਨਾਮ ਤੁਹਾਡਾ ਪਰਮਦੀ ਜੀ ਕਿੱਥੋਂ ਆਏ ਸੀਗੇ ਅਸੀਂ ਚਰਚੋ ਮੋਰ ਤੋਂ ਚਲਦੇ ਕਿੱਥੇ ਸੀ ਪਟਪੂਰੇ ਜੀ ਕਿਵੇਂ ਚੱਲੇ ਸੀਗੇ ਹਾਂਜੀ ਕਿਵੇਂ ਚੱਲੇ ਅਸੀਂ ਸਾਡੀ ਕਮਨੀ ਬੰਨਣ ਜਾਂਦੇ ਸੀਗੇ ਉਲੀ ਦੇ ਅੱਛਾ ਮੁੰਡਾ ਤਾਂ ਬਾਹਰ ਸੀ ਤੇ ਥੋੜੀ ਬੰਨਣ ਜਾਂਦੇ ਸੀ ਸਾ ਫਿਰ ਕੀ ਹੋਇਆ

ਸੇ ਉਹ ਦਿਨ ਤੇ ਦੋ ਨੂੰ ਹੈ ਦੋ ਨੂੰ ਹੈ ਇੱਕ ਮੁੰਡਾ ਵੀ ਹੈ ਜਾਂ ਹਾਂ ਚਾਰ ਜਣਿਆਂ ਦੀ ਸੱਤਾ ਜਾਂਦੀ ਹੈ ਹਾਂ ਤੇ ਛੋਟ ਜੋੜ ਸੁਣੀ ਗੱਲ ਪੁੱਤ ਭਾਜੀ ਭਾਜੀ ਕੀ ਨਾਮ ਤੁਹਾਡਾ ਮਨਦੀਪ ਕੌਰ ਫਾਰਿਸ਼ ਕਿੱਥੇ ਜਾ ਰਹੇ ਸੀ ਮੋੜ ਚੜ੍ਹਤ ਸਿੰਘ ਜਾਂਦੇ ਸੀ ਦਿਓਰ ਦਾ ਛਗਣ ਸੀਗਾ ਛਗਣ ਪਾਉਣ ਜਾਂਦੇ ਸੀ ਮੋੜ ਚੜ੍ਹਤ ਸਿੰਘ ਵਾਲੇ ਤੋਂ ਚੱਲੇ ਸੀ ਚੱਲੇ ਸੀ ਕਿੱਥੇ ਜਾਂਦੇ ਸੀ ਮੈਂ ਕੋਟਕਪੁਰੇ ਜਾਂਦੇ ਸੀ ਫਿਰ ਕੀ ਹੋਇਆ ਕੀ ਹੈ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ ਕਿਵੇਂ ਕੀ ਹੋ ਗਿਆ ਐਕਸੀਡੈਂਟ ਹੋ ਗਿਆ ਐਂ ਪਤਾ ਲੱਗਿਆ ਬਸ ਵੀ ਐਕਸੀਡੈਂਟ ਹੋ ਗਿਆ ਕੁਛ ਨਹੀਂ ਪਤਾ ਲੱਗਿਆ ਵੀ ਕੀ ਬਣ ਗਿਆ ਕਿੰਨੇ ਘੜੇ ਚੱਕਨੀਓ ਪਤਾ ਹੀ ਨਹੀਂ ਮੈਨੂੰ ਤਾਂ ਕੁਛ ਨਹੀਂ ਪਤਾ ਕਿੰਨੇ ਜਾਣੇ ਆਗੇ ਸਰਪ੍ਰੀਜ਼ ਦੇਗੀ ਜੀ ਕੀ ਹੋਇਆ ਕੀ ਹੈ ਕੋੜ ਬੱਤੇ ਹੋ ਗਟੇ ਕਰਕੇ ਗੱਡੀ ਵਾਲੇ ਨਾਲ ਦਾਰੂ ਨੇ ਬੁੱਤਲ ਪੀਣ ਵਿੱਚ ਕਹੇ ਕਰਦੇ ਕਹਿੰਦੇ ਮੈਂਟਰੀ ਆਪਦੇ ਟੱਪਰ ਗੱਡੀ ਨੂੰ ਖੜਾਈ ਮੈਂਟਰੀ ਆਪਦੇ ਟੱਪਰ ਤੁਸੀਂ ਕਹਿੰਦੇ ਸੀਗੇ ਅਸੀਂ ਵੀ ਸਵਿਫਟ ਗੱਡੀ ਤੇ ਸੀਗੇ ਜੀ ਅੱਜ ਸੈਕਟਰ ਕੋਨ ਜਾ ਰਹੇ ਸੀ ਕੋਟਪੂਰੇ ਕਿੰਨੇ ਨੇ ਚੱਕ ਨਹੀਂ ਹੋਇਆ ਜਾ ਰਹੇ ਸੀ ਜਰ ਪਾਟ ਕਿੰਨੇ ਕਿ ਜਣੇ ਆ ਯਾਰ ਵੀਰ ਤਾਂ ਇਹ ਗੱਲ ਨਥ ਵੀ ਹੋ ਗਈ ਬੀੜੀਆਂ ਦੇ ਬਾਅਦ ਇੱਕ ਵੀ ਦੱਤ ਖਿਲਨੇ ਨਥ ਵੀ ਹੋਈ ਕੋਈ ਤੇ ਕਿਤੇ ਤੋਂ ਬਿਤਾਏ ਨਹੀਂ ਕਿ ਮੇਰੇ